ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਦੋਸਤੋ, ਕਿਵੇਂ ਹੋ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਅਸੀਂ ਬਹੁਤ ਹੀ ਮਹਾਨ ਸ਼ਖਸੀਅਤ ਤੇ ਪਹੁੰਚੇ ਹੋਏ ਕਲਾਕਾਰ ਨਾਲ ਮਿਲਾਉਣੇ ਆ, ਜਿਨ੍ਹਾਂ ਦਾ ਨਾਮ ਹੈ ਜੀ, ਤੁਸੀਂ ਖੁਦ ਹੀ ਦੱਸ ਦਿਓ ਆਪਣਾ ਨਾਮ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ, ਜਿੰਨੇ ਟੀਵੀਆਂ ਤੇ ਮੋਬਾਈਲਾਂ ਤੇ ਮੈਨੂੰ ਦੇਖ ਰਹੇ ਨੇ। ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡਾ ਆਪਣਾ ਸੁਰੀਲੀ ਆਵਾਜ਼ ਦਾ ਮਾਲਕ, ਮਸ਼ਹੂਰ ਤੇ ਸੁਪਰ ਡੁਪਰ ਹਿੱਟ ਕਲਾਕਾਰ ਕਮਾਲ ਸਿੱਧੂ, ਸਿੱਧੂ, ਸਿੱਧੂ।
ਬਹੁਤ ਹੀ ਪ੍ਰਸਿੱਧ ਤੇ ਪਹੁੰਚਿਆ ਹੋਇਆ ਕਲਾਕਾਰ ਕਮਾਲ ਸਿੱਧੂ, ਤੇ ਕਮਾਲ ਹੀ ਕਰ ਦਿੰਦਾ, ਜਦੋਂ ਗਾਉਂਦਾ ਨਾ ਧਮਾਲਾਂ ਹੀ ਪਾ ਦਿੰਦਾ। ਤੇ ਬਾਕੀ ਤੁਸੀਂ ਇਹਦੀ ਅਦਾਕਾਰੀ ਦੇਖੋਗੇ, ਤੁਹਾਨੂੰ ਦਿਖਾਉਣੀ ਅਸੀਂ ਅਦਾਕਾਰੀ ਵੀ। ਤੇ ਹੋਰ ਇੱਕ ਗੱਲ ਤੁਹਾਨੂੰ ਸਵਾਲ ਪੁੱਛਦੀ ਹਾਂ ਜੀ, ਜਿਹੜਾ ਤੁਹਾਨੂੰ ਇਹ ਸ਼ੌਂਕ ਜਾਗਿਆ ਗਾਉਣ ਦਾ, ਇਹ ਕਿੱਥੋਂ ਪਿਆ? ਬਚਪਨ ਦੇ ਸ਼ੌਂਕ ਸੀ ਜੇ ਆ ਹੁਣ ਲੱਗੇ ਹੋ?
ਸ਼ੌਂਕ ਤਾਂ ਜੀ ਮੈਨੂੰ ਲੱਗਦਾ ਮੈਂ ਹੋਊਂਗਾ 11-12 ਮਹੀਨਿਆਂ ਦੇ ਹੋਊਂਗਾ, ਮੈਨੂੰ ਉਦੋਂ ਤੋਂ ਹੀ ਸ਼ੌਂਕ ਪੈ ਗਿਆ ਸੀਗਾ।
ਅੱਛਾ, 11-12 ਮਹੀਨੇ, ਮਤਲਬ ਕਿ ਤੁਸੀਂ ਸਾਲ ਕੁ ਦੇ ਸੀਗੇ।
ਹਾਂ, ਉਦੋਂ ਹੀ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ। ਮੈਂ ਮਤਲਬ ਵੀ ਮੇਰੇ ਦਿਲ 'ਚ ਸੀ, ਦਿਮਾਗ 'ਚ ਸੀ ਵੀ ਮੈਂ ਇੱਕ ਦਿਨ ਕਲਾਕਾਰ ਬਣ ਕੇ ਲੋਕਾਂ ਨੂੰ ਦਿਖਾਵਾਂ ਵੀ ਮੈਂ ਚੀਜ਼ ਕੀ ਆ।
ਸਹੀ ਗੱਲ ਹੈ ਇਹ ਤਾਂ।
ਹਾਂਜੀ
ਦੇਖੋ, ਹਰ ਇੱਕ ਦੇ ਮਨ 'ਚ ਇੱਛਾ ਹੁੰਦੀ ਹੈ ਨਾ ਵੀ ਆਪਾਂ ਕੁਛ ਬਣੀਏ, ਪਰ ਆਹ ਤਾਂ ਬਹੁਤ ਕਮਾਲ ਕਰਤੀ, ਤਾਂ ਹੀ ਸ਼ਾਇਦ ਤੁਹਾਡਾ ਨਾਮ ਕਮਾਲ ਸਿੱਧੂ ਧਰਿਆ ਤੁਹਾਡੇ ਮਾਂ ਪਿਓ ਨੇ।
ਹਾਂਜੀ ਹਾਂਜੀ, ਮੇਰਾ
ਤੁਸੀਂ ਕਮਾਲ ਹੀ ਕਰਤੀ, ਇੱਕ ਸਾਲ ਦੇ ਹੋ ਕੇ ਇਹਨੂੰ ਸ਼ੌਂਕ ਜਾਗ ਪਿਆ ਸੀ। ਪੂਰਾ ਇੱਕ ਸਾਲ ਦਾ ਹੁੰਦਾ ਬੱਚਾ, ਹਜੇ ਉਹਨੂੰ ਸੁਰਤ ਵੀ ਨਹੀਂ ਹੁੰਦੀ, ਹਜੇ ਉਹ ਮਤਲਬ ਕਿ ਤੁਰਨ ਹੀ ਲੱਗਦਾ ਹੁੰਦਾ ਇੱਕ ਸਾਲ ਦਾ ਬੱਚਾ, ਜਦੋਂ ਕਿ ਇਹਨੂੰ ਗਾਇਕੀ ਦਾ ਸ਼ੌਂਕ ਪੈ ਗਿਆ। ਉਸ ਟਾਈਮ ਕਿਵੇਂ ਗਾਉਂਦੇ ਹੁੰਦੇ ਸੀ ਫਿਰ ਤੁਸੀਂ?
ਇਹ ਮੈਂ ਤੁਹਾਨੂੰ ਦੱਸਦਾ ਜੀ, ਉਸ ਟਾਈਮ ਮੈਂ ਨਿੱਕਾ ਜਿਹਾ ਹੁੰਦਾ ਸੀਗਾ। ਮੇਰਾ ਆਧਾਰ ਕਾਰਡ ਬਣਾਉਣ ਵਾਗੇ ਮੈਂ ਗੋਦੀ ਚੱਕਿਆ ਹੋਇਆ ਸੀ ਅਤੇ ਮੈਂ ਗਾਣੇ ਗਾਈ ਗਿਆ।
ਹੂੰ।
ਉਹ ਕਹਿੰਦੇ ਵੀ ਇਹਦਾ ਨਾਂ ਇਹ ਤਾਂ ਕਮਾਲ ਕਰੀ ਜਾਂਦਾ।
ਅੱਛਾ।
ਉਹਨਾਂ ਨੇ ਮੇਰਾ ਆਧਾਰ ਕਾਰਡ 'ਤੇ ਵੀ ਕਮਾਲ ਸਿੱਧੂ ਪਾਤਾ। ਫਿਰ ਮੇਰਾ ਨਾਂ ਕਮਾਲ ਸਿੱਧੂ ਪੈ ਗਿਆ, ਕਿਉਂਕਿ ਫਿਰ ਮੈਂ ਕਰ ਹੀ ਕਮਾਲ ਰਿਹਾ ਸੀ।
ਹਾਂ ਹਾਂ ਜੀ, ਸਹੀ ਗੱਲ ਹੈ।
ਹਾਂ,
ਬਾਕੀ ਦਰਸ਼ਕ ਤੁਸੀਂ ਵੀ ਦੇਖ ਹੀ ਰਹੇ ਹੋਵੋਗੇ, ਗੱਲਾਂ ਵੀ ਕਮਾਲ ਦੀਆਂ ਕਰ ਰਹੇ ਨੇ ਤੇ ਨਾਮ ਵੀ ਬਹੁਤ ਸੋਹਣਾ ਰੱਖਿਆ, ਕਮਾਲ ਸਿੱਧੂ।
ਹੁਣ ਬਾਕੀ ਤੁਹਾਨੂੰ ਮੈਂ ਦੱਸਦਾ ਜੀ ਵੀ ਮੈਨੂੰ ਸ਼ੌਂਕ ਕਿਵੇਂ ਪਿਆ ਅਤੇ ਮੈਂ ਵੀ ਕਿਵੇਂ ਡਿਸਾਈਡ ਕੀਤਾ ਵੀ ਮੈਂ ਹੁਣ ਕਲਾਕਾਰ ਬਣਾ।
ਅੱਛਾ ਜੀ,
ਅਸੀਂ ਤੂੜੀ ਢੋਂਦੇ ਸੀਗੇ ਜੀ।
ਠੀਕ ਹੈ ਜੀ।
ਜਦੋਂ ਤੂੜੀ ਢੋਂਦੇ ਸੀ, ਜਿਹੜੇ ਹੁਣ ਪੰਡਾਂ ਚੱਕਣ ਵਾਲੇ ਹੁੰਦੇ ਨੇ, ਪੰਜ ਚਾਰ ਬੰਦੇ ਪੰਡਾਂ ਚੱਕਣ ਵਾਲੇ ਸੀ, ਅਤੇ ਮੈਨੂੰ ਪਾਣੀ ਪਿਆ ਕੇ ਜਿਨ੍ਹਾਂ ਦੇ ਤੂੜੀ ਢੋਂਦੇ ਸੀ, ਲਵਾ ਕੇ ਭੁੱਕੀ ਦਾ ਕਾਰਡ ਮੈਨੂੰ ਤੂੜੀ ਵਾਲੇ 'ਚ ਵਾੜਤਾ, ਕਹਿੰਦੇ ਤੂੰ ਤੂੜੀ ਲੱਤੜੀ ਚੱਲ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਜੀ, ਠੀਕ ਹੈ ਜੀ।
ਮਤਲਬ ਉੱਥੇ ਸਾਹ ਨਹੀਂ ਆਉਂਦਾ ਸੀਗਾ ਜੀ, ਜੀ ਨਾ ਲੱਗਿਆ। ਮੈਂ ਕੋਈ 5-6 ਘੰਟੇ ਤੂੜੀ ਲਤੜੀ ਗਿਆ, ਮੈਂ ਸਾਹ ਚੜ੍ਹ ਗਿਆ ਮੇਰਾ। ਮੈਂ ਸੋਚੀ ਗਿਆ ਵੀ ਮੈਂ ਇੰਨੀ ਤਕੜੀ ਆਵਾਜ਼ ਦਾ ਮਾਲਕ, ਮੇਰੀ ਆਵਾਜ਼ ਖਰਾਬ ਹੋਈ ਜਾਂਦੀ ਹੈ ਤੂੜੀ ਨਾਲ, ਗਰਦੇ ਨਾਲ।
ਹੂੰ, ਸਹੀ ਗੱਲ ਹੈ ਜੀ।
ਮੈਂ ਉੱਥੋਂ ਨਿਕਲਿਆ, ਮੈਂ ਪੂਰਾ ਗੁੱਸੇ 'ਚ।
ਮਤਲਬ ਗੁੱਸੇ 'ਚ ਨਿਕਲਿਆ, ਮੈਂ ਸੋਚਿਆ ਵੀ ਇਹ ਕੰਮ ਛੱਡ ਦਈਏ।
ਸਹੀ ਗੱਲ ਹੈ।
ਫਿਰ ਉਸ ਤੋਂ ਬਾਅਦ ਮੈਂ ਇੱਕ ਦੋ ਗਾਣੇ ਇਹੋ ਜਿਹੇ ਗਾਏ, ਇਹੋ ਜਿਹੇ ਗਾਏ ਕਿ ਉਹ ਸੁਪਰ ਡੁਪਰ ਹਿੱਟ ਰਹਿ ਗਏ।
ਜੀ। ਵਾਹ, ਕਮਾਲ।
ਕੁਛ ਗਾਣੇ ਤਾਂ ਇੰਨੇ ਹਿੱਟ ਹੋਏ ਪਏ ਨੇ ਮੇਰੇ ਦਿਮਾਗ 'ਚ, ਉਹ ਹਲੇ ਬਾਹਰ ਨਹੀਂ ਆਏ।
ਅੱਛਾ ਜੀ।
ਹਾਂਜੀ।
ਤਾਂ ਫਿਰ ਤੁਸੀਂ ਬਾਹਰ ਕੱਢੋ, ਦਰਸ਼ਕਾਂ ਤਾਂ ਦਿਖਾਓ, ਦਰਸ਼ਕ ਤਾਂ ਉਡੀਕ ਕਰ ਰਹੇ ਨੇ। ਕਿੰਨੀ ਸੋਹਣੀ ਆਵਾਜ਼ ਹੈ ਤੁਹਾਡੀ। ਇੱਕ ਹੋਰ ਦੱਸੋ, ਨਾਲ ਇਹ ਕੌਣ ਨੇ?
ਇਹ ਮੇਰੇ ਤੋਂ ਕਲਾਕਾਰੀ ਸਿੱਖਦੇ ਆ ਜੀ।
ਅੱਛਾ, ਤੁਸੀਂ ਇਹਨਾਂ ਦੇ ਉਸਤਾਦ ਹੋ?
ਹਾਂਜੀ।
ਠੀਕ ਹੈ ਜੀ, ਤੁਹਾਡਾ ਨਾਮ ਵੀ ਦੱਸ ਦਿਓ ਜੀ।
ਨਾਮ ਇਹਨਾਂ ਦਾ ਸਾਗਰ ਸਾਹਿਬ ਕਹਿੰਦੇ ਆ ਪਿਆਰ ਨਾਲ ਅਸੀਂ।
ਹਾਂ, ਬਹੁਤ ਹੀ ਸੋਹਣਾ ਨਾਮ ਹੈ।
ਉਹ ਇਹਨਾਂ ਦਾ ਹੈ ਸਿਕੰਦਰ ਸਾਗਰ।
ਅੱਛਾ।
ਇਹ ਗੀਤਕਾਰ ਵੀ ਨੇ, ਲਿਖਾਰੀ ਵੀ ਨੇ। ਇਹ ਲਿਖਦੇ ਬਹੁਤ ਸੋਹਣਾ ਨੇ।
ਠੀਕ ਹੈ, ਚਲੋ ਵਧੀਆ। ਅੱਛਾ, ਇਹ ਲਿਖਦੇ ਨੇ, ਤੁਸੀਂ ਉਹਨਾਂ ਨੂੰ ਗਾਉਂਦੇ ਹੋ, ਇਹਨਾਂ ਦੇ ਲਿਖੇ ਹੋਏ ਗਾਣਿਆਂ ਨੂੰ?
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ।
ਬਹੁਤ ਵਧੀਆ, ਬਹੁਤ ਵਧੀਆ, ਫਿਰ ਤਾਂ ਬਹੁਤ ਸੋਹਣੀ ਗੱਲ ਹੈ। ਤੇ ਬਾਕੀ ਤੁਸੀਂ ਹੁਣ ਆਪਣੀ ਅਦਾਕਾਰੀ ਦਿਖਾ ਸਕਦੇ ਹੋ ਦਰਸ਼ਕਾਂ ਨੂੰ?
ਹਾਂਜੀ, ਜ਼ਰੂਰ।
ਵਧੀਆ ਸੋਹਣਾ ਜਿਹਾ ਗੀਤ ਸੁਣਾ ਦਿਓ ਤਾਂ ਕਿ ਸਾਡੇ ਦਰਸ਼ਕ ਸੁਣ ਕੇ ਖੁਸ਼ ਹੋ ਜਾਣ।
ਮਣਕਾ, ਮਣਕਾ, ਇੱਕ ਮਿੰਟ, ਮਣਕਾ ਸਾਡੀ ਨਾ ਜੀ ਤੂੰਬੀ ਤੋਂ, ਹਾਂਜੀ, ਤੂੰਬੀ ਦਾ ਮਣਕਾ ਡਿੱਗ ਗਿਆ।
ਮਣਕਾ ਡਿੱਗ ਗਿਆ? ਕੋਈ ਗੱਲ ਨਹੀਂ, ਕਈ ਵਾਰ ਹੋ ਜਾਂਦਾ ਜੀ। ਵੈਸੇ ਤੁਸੀਂ ਪਹੁੰਚੇ ਹੋਏ ਕਲਾਕਾਰ ਹੋ, ਤੂੰਬੀ ਥੋੜੀ ਜਿਹੀ ਮਹਿੰਗੀ ਲਓ ਨਾ।
ਹਾਂਜੀ। ਸਾਡੀ ਤੂੰਬੀ ਨਾ ਜੀ, ਮੈਂ ਕਹਿੰਦਾ ਤੇ ਤੂੰਬੀ ਤੇ 200-250 ਗਾਣਾ ਗਾਉਣੇ ਆ, ਤਾਰਾਂ ਟੁੱਟ ਜਾਂਦੀਆਂ ਜੀ ਢਿੱਲੀ।
ਹਾਂ, ਟੁੱਟ ਜਾਂਦੇ ਆ ਜੀ ਫਿਰ ਜਦੋਂ ਗਾਣੇ ਜ਼ਿਆਦਾ ਗਾਉਣੇ ਆ ਨਾ, ਲਗਾਤਾਰ ਵੱਜਦੀ ਹੈ ਤੂੰਬੀ ਦੀ ਤਾਰ ਵੀ ਟੁੱਟ ਜਾਂਦੀ ਹੈ ਕਈ ਵਾਰ।
ਆ ਦੇਖੋ, ਸੋਹਣੀ ਹੈ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ ਕਮਾਵਾਂ, ਕਿ ਰੱਬ ਕਰੇ ਤੂੰ ਹੀ ਮਰ ਜੇ, ਹਾਏ ਕਿ ਰੱਬ ਕਰੇ ਤੂੰ ਹੀ ਮਰ ਜੇ।
ਵਾਹ, ਕੀ ਬਾਤ ਹੈ। ਗਾਣਾ ਤਾਂ ਤੁਹਾਡਾ ਬਹੁਤ ਸੋਹਣਾ ਹੈ, ਪਰ ਮੈਂ ਗਾਣਾ ਸੁਣਿਆ ਜ਼ਰੂਰ ਹੈ ਇਹ, ਤੁਸੀਂ ਵੱਖਰੇ ਅੰਦਾਜ਼ 'ਚ ਗਾਇਆ, ਪਰ ਮੈਂ ਸੁਣਿਆ ਅੱਲਾ ਕਰੇ ਮੈਂ ਹੀ ਮਰ ਜਾਵਾਂ, ਪਰ ਤੁਸੀਂ ਕਹੀਏ ਨਾ ਤੂੰ ਮਰ ਜਾਵੇਂ।
ਇਹ ਆਏ ਆ ਨਾ ਜੀ, ਜਿਹੜਾ ਹੋਰ ਕਲਾਕਾਰ ਨੇ ਉਹ ਇੱਕ ਪਾਸੇ ਮਤਲਬ ਗਾਈ ਜਾਂਦੇ ਆ।
ਸਹੀ ਗੱਲ ਹੈ।
ਹੁਣ ਕਲਾਕਾਰ ਕੀ ਕਰਨਗੇ, ਦਿਲਾਂ ਤੇ ਗਾਣੇ ਗਾਈ ਜਾਣਗੇ, ਦਿਲ ਟੁੱਟ ਗਿਆ, ਜੁੜ ਗਿਆ ਹੈ, ਜਾਂ ਗਾਉਣਗੇ ਅੱਖੀਆਂ ਤੇ, ਅੱਖੀਆਂ ਅੱਖੀਆਂ ਨੂੰ ਕਿਰਪਾਨਾਂ ਬਣਾਈ ਜਾਂਦੇ, ਅੱਖੀਆਂ ਤੇਰੇ ਨਾਗ ਦੀ ਬੱਚੀ ਗੁੱਤ ਨੂੰ ਨਾਗ, ਬੁੱਲੀਆਂ ਧੌਣ, ਇਹਨਾਂ ਤੇ ਗਾਈ ਜਾਣਗੇ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ।
ਕਿਸੇ ਨੇ ਅੱਜ ਤੱਕ ਕਿਸੇ ਕਲਾਕਾਰ ਨੇ ਕੋਈ ਲੱਤ ਗੋਡੇ ਤੇ ਗਾਣਾ ਨਹੀਂ ਗਾਇਆ।
ਤੁਹਾਡੀ ਗੱਲ ਨਾ ਬਿਲਕੁਲ ਸਹੀ ਹੈ। ਮੈਂ ਕਹਿੰਦੀ ਆ ਅੱਖਾਂ, ਕੰਨ, ਨੱਕ, ਮੂੰਹ, ਬੁੱਲ ਸਾਰਿਆਂ ਤੇ ਬਣ ਗਏ ਗਾਣੇ। ਠੀਕ ਹੈ ਜੀ, ਹੁਣ ਤੁਸੀਂ ਐਂ ਕਹੋ ਵੀ ਲੱਤ ਪੈਰ ਤੇ ਗਾਣਾ ਸੁਣਾਓ ਮੈਨੂੰ।
ਲੱਤ ਪੈਰ ਤੇ।
ਹਾਂ, ਸਾਡੇ ਦਰਸ਼ਕ ਉਤਾਵਲੇ ਹੋ ਰਹੇ ਨੇ ਕਿਉਂਕਿ ਸਾਰੇ ਸੁਣ ਲਏ ਇਹਨਾਂ ਨੇ ਗਾਣੇ, ਬਾਕੀ ਤੁਸੀਂ ਲੱਤ ਪੈਰ ਤੇ ਸੁਣਾਓ। ਕੋਈ ਟੰਗ ਟੁੱਟ ਗਈ ਕਿਸੇ ਦੀ, ਐਵੇਂ ਸੁਣਾਓ।
ਹੋ ਗਿੱਧੇ ਵਿੱਚ, ਗਿੱਧੇ ਵਿੱਚ ਨੱਚਣਾ ਤੂੰ ਸੋਹਣੀਏ ਸੋਹਣੀਏ ਸੋਹਣੀਏ, ਉਹ ਨੀ ਤੂੰ ਗਿੱਧੇ ਵਿੱਚ ਪਾਉਣੀ ਬੋਲੀਆਂ, ਨੀ ਤੇਰੀ ਲੱਤ ਟੁੱਟ ਜਾਊਗੀ, ਲੱਤ ਟੁੱਟ ਜਾਊਗੀ, ਨੀ ਨਾ ਦੂਰੀ ਦੂਰੀ ਹੋ ਕੇ ਨਾ ਤੂੰ ਨੱਚ ਸੋਹਣੀਏ, ਹਾਏ ਨੀ ਤੇਰੀ ਲੱਤ ਟੁੱਟ ਜਾਊਗੀ, ਬੱਲੇ ਨੀ ਤੇਰੀ ਲੱਤ ਟੁੱਟ ਜਾਊਗੀ।
ਵਾਹ, ਕਿਆ ਬਾਤ, ਕਿਆ ਬਾਤਾਂ ਨੇ।
ਕਿਆ ਬਾਤ ਹੈ!
ਆਵਾਜ਼ ਤੁਹਾਡੀ ਬਾਕਮਾਲ।
ਟੋਪ ਹੋ ਤੇਰਾ ਲੱਤ ਤੇ ਸੋਹਣੀਏ, ਲੱਤ ਤੇ ਲਿਖਾਈ ਫਿਰੇ ਨਾਨੀ, ਤੇਰਾ ਗੋਡੇ ਤੇ ਸੋਹਣੀਏ, ਗਿੱਟੇ ਤੇ ਲਿਖਾਈ ਫਿਰੇ ਨਾਨੀ, ਤੇਰਾ ਗਿੱਟੇ ਤੇ ਸੋਹਣੀਏ। ਵਾਹ,
ਵਾਹ।
ਆਹ ਫੋਨ ਆ ਗਿਆ।
ਫੋਨ ਆ ਗਿਆ, ਇੱਕ ਮਿੰਟ ਜੀ।
ਹਾਂ, ਕੋਈ ਗੱਲ ਨਹੀਂ, ਗੱਲ ਕਰ ਲਓ।
ਹੈਲੋ, हाँ जी, ਸਤਿ ਸ਼੍ਰੀ ਅਕਾਲ। I think मैं सो इंटरव्यू में बिजी था। कब? एक मिनट, मैं ना मैनेजर को पूछ के बताता हूँ आपको। अभी ना बुकिंग बहुत ज़्यादा चल रही है I think. हाँ, यस, प्रोग्राम।
ਕੋਈ ਨਾ, ਕਰ ਲੈਣੇ ਬੁੱਕ ਜੀ ਆਪਾਂ ਫਿਰ, ਕੋਈ ਗੱਲ ਨਹੀਂ, ਬਣ ਜਾਣੀ, ਕੋਈ ਗੱਲ ਨਹੀਂ।
हाँ जी, 17 ਤਰੀਕ। ਹਾਂ, ਬਸ 17 ਨੂੰ ਬਸ ਬੁੱਕ ਹੋਣ ਵਾਲਾ ਸੀ, ਤੁਹਾਡਾ ਫੋਨ ਆ ਗਿਆ।
ਡਨ ਕਰ ਦਿਓ ਬਸ।
ਡਨ। ਅਸੀਂ 7 ਲੱਖ ਰੁਪਇਆ। ਹਾਂਜੀ, 7। ਅਸੀਂ ਫਿਰ ਤੁਹਾਨੂੰ ਪਤਾ ਹੀ ਗੱਡੀ ਵੀ ਜਿਹੜੀ ਜਿਹੜੀ ਗੱਡੀ ਤੇ ਆਵਾਂਗੇ, ਤੁਹਾਨੂੰ ਪਤਾ ਕਿੰਨੇ ਕਰੋੜ ਦੀ ਆ? 6 ਕਰੋੜ ਦੀ ਤਾਂ ਸਾਡੀ ਗੱਡੀ ਹੋਊ ਸੀ ਜੀ ਵੈਗਨ, ਉਹਤੇ ਆਵਾਂਗੇ ਅਸੀਂ। ਆਹੋ, ਹਾਂ, ਤੁਸੀਂ ਤਾਂ ਐਂ ਕਰਦੇ ਹੋ ਸਾਈਕਲ ਤੇ ਆਉਣਾ ਹੁੰਦਾ, ਇੰਨਾ ਸਸਤੇ ਪ੍ਰੋਗਰਾਮ ਨਹੀਂ ਲਾਉਂਦੇ ਸੀ। ਹਾਂ, ਚਲੋ ਠੀਕ ਠੀਕ ਆ, ਓਕੇ। ਹਾਂ, 3.5 ਲੱਖ ਰੁਪਇਆ ਐਡਵਾਂਸ ਭੇਜ ਦਿਓ। ਹਾਂ, ਗੂਗਲ ਪੇ ਕਰ ਦਿਓ। ਹਾਂ।
ਹਾਂ, ਗੂਗਲ ਪੇ ਕਰ।
ਆ ਗੂਗਲ ਪੇ।
ਵਾਹ, ਕਮਾਲ ਸਿੱਧੂ ਜੀ।
ਇਹ ਤਾਂ ਫਿਰ ਲੋਕ ਤਾਂ ਜੀ ਆਹ ਪਿੱਛੇ ਲੜੀ ਜਾਂਦਾ ਸੀ ਕਿਸੇ ਨਾਲ, ਕਹਿੰਦਾ ਯਾਰ ਕਮਾਲ ਸਿੱਧੂ ਨੂੰ ਬੁੱਕ ਕਰਾ।
ਕਮਾਲ ਸਿੱਧੂ ਜੀ, ਮੈਂ ਹਾਸੀ ਤੇ ਮੈਨੂੰ ਆਈ ਬਹੁਤ, ਪਰ ਜਿਹੜੀ ਗੱਡੀ ਦਾ ਤੁਸੀਂ ਨਾਮ ਲਿੱਤਾ, ਇਹ ਗੱਡੀ ਦਾ ਨਾਮ ਮੈਂ ਪਹਿਲੀ ਵਾਰ ਸੁਣਿਆ।
ਇਹ ਹੈਗੀ ਹੈ ਜੀ ਗੱਡੀ, ਕਮਾਲ ਹੈ। ਉਹਦੇ ਗੱਡੀ ਦੇ ਮੂਹਰੇ ਉਹ ਗੋਲ ਜਿਹਾ ਉਹ ਪਾਇਆ ਹੁੰਦਾ ਗਾ।
ਚਲੋ, ਤੁਹਾਡੇ ਕਲਾਕਾਰਾਂ ਵਾਸਤੇ ਸ਼ਾਇਦ ਕੋਈ ਵੱਖਰੀ ਤਿਆਰ ਕਰਤੀ ਹੋਵੇ ਕੰਪਨੀ ਨੇ, ਹੋ ਸਕਦਾ ਹੈ।
ਕੜੇ ਜੇ, ਕੜੇ ਜੇ।
ਸਾਨੂੰ ਤਾਂ ਨਾ ਹੀ ਇਹ ਤੋਂ ਪੁੱਛ, ਸਾਨੂੰ ਫੋਨ ਜਦੋਂ ਕੋਈ ਗੱਡੀ ਨਵੀਂ ਲਾਂਚ ਹੁੰਦੀ ਨਾ।
ਪਰ ਇੱਕ ਗੱਲ ਦੱਸੋ, ਤੁਹਾਨੂੰ ਖਾੜੇ ਵਾਸਤੇ ਬੁਕਿੰਗ ਹੋਈ ਹੈ, ਤੁਸੀਂ 7 ਲੱਖ ਰੁਪਏ ਲੈਂਦੇ ਹੋ?
ਹਾਂ ਜੀ, 7 ਲੱਖ ਰੁਪਏ ਦਾ।
ਸਹੀ ਗੱਲ ਹੈ, ਤੁਸੀਂ ਪਹੁੰਚੇ ਹੋਏ ਕਲਾਕਾਰ ਹੋ, ਤੁਹਾਡੀ ਕੌਣ ਰੀਸ ਕਰੂਗਾ?
ਬਿਲਕੁਲ ਬਿਲਕੁਲ ਜੀ।
ਕਿੰਨੀ ਸੋਹਣੀ ਸੁਰੀਲੀ ਆਵਾਜ਼ ਹੈ।
ਹਾਂਜੀ
ਚਲੋ ਐਂ ਕਰੋ, ਇੰਨੀ ਸੋਹਣੀ ਸੁਰੀਲੀ ਆਵਾਜ਼ ਨਾ ਤੁਸੀਂ ਕੋਈ ਕਰਨ ਔਜਲਾ, ਬੱਬੂ ਮਾਨ ਜਾਂ ਸਿੱਧੂ ਮੂਸੇਵਾਲੇ ਦਾ Song ਸੁਣਾਓ।
ਹਾਂਜੀ, ਸੁਣੋ।
ਜੇ ਹੋ ਸਕਦਾ ਤਾਂ ਗੁਲਾਬ ਸਿੱਧੂ ਦਾ ਸੁਣਾ ਦਿਓ, ਮੇਰਾ ਫੇਵਰੇਟ ਸਿੰਗਰ ਆ ਉਹ।
ਜੀ ਬਿਲਕੁਲ, ਸਾਡਾ ਤਾਂ ਇੱਕ ਸਿੱਕੇ ਦੇ ਦੋ ਪਹਿਲੂ ਆ ਜੀ।
ਸੁਣਾ ਦਿਓ।
ਚਲੋ, ਤੁਸੀਂ ਗੁਲਾਬ ਸਿੱਧੂ ਦਾ ਸੁਣਾਓ।
ਉਹ ਗੁਲਾਬ ਸਿੱਧੂ, ਮੈਂ ਕਮਾਲ ਸਿੱਧੂ।
ਸਹੀ ਗੱਲ, ਤੁਸੀਂ ਗੁਲਾਬ ਸਿੱਧੂ ਦੀ ਸੁਣਾਓ,
ਹਾਂ
ਹਾਂਜੀ ਹਾਂਜੀ, ਉਹ ਵੀ ਐਂ ਨਹੀਂ ਪਤਾ ਸਾਡਾ ਫੈਨ ਹੋਵੇ।
ਮੈਂ ਬਹੁਤ ਸੁਣਦੀ ਹਾਂ ਉਹਦੇ Song।
ਹਾਂ।
ਹਾਂ, ਹੋ ਸਕਦਾ।
ਹਾਂ ਹਾਂਜੀ ਹਾਂਜੀ ਹਾਂਜੀ, ਵਧੀਆ ਗਾਉਂਦਾ ਖੈਰ, ਆਪਾਂ ਇਹ ਨਹੀਂ ਕਹਿੰਦੇ ਵੀ ਵਧੀਆ, ਸਾਡੇ ਵਰਗੇ ਹੀ ਗਾਉਂਦਾ।
ਨਹੀਂ, ਬਹੁਤ ਨਾਈਸ ਪਰਸਨ ਨੇ। ਹਾਂ, ਮੈਂ ਬਹੁਤ ਜਦੋਂ ਵੀ ਸੁਣਦੀ ਹਾਂ ਨਾ Song, ਮੈਂ ਉਹਨਾਂ ਦੇ ਸੁਣਦੀ ਹਾਂ।
ਅਸੀਂ ਵੀ ਚੱਲ ਹਨਾ, ਉਹ ਚੱਲ ਸਾਨੂੰ ਲੋਕ ਸੁਪਰ ਡੁਪਰ ਹਿੱਟ ਮੰਨਦੇ ਆ ਖੈਰ, ਪਰ ਉਹ ਵਧੀਆ ਗਾਉਂਦਾ, ਉਹ ਬੰਦਾ ਬਹੁਤ ਵਧੀਆ।
ਸੁਣਾਓ।
ਕਮਾਲ ਸਿੱਧੂ ਜੀ, ਤੁਸੀਂ ਗੁਲਾਬ ਸਿੱਧੂ ਦਾ Song ਸੁਣਾਓ, ਐਨਕ ਵਾਲਾ।
ਹਾਂਜੀ, ਬਿਲਕੁਲ ਜੀ।
ਉਸਤਾਦ ਜੀ, ਪਹਿਲਾਂ ਐਨਕ ਲਾ ਕੇ ਫੇਰ ਹੀ ਐਨਕ ਵਾਲਾ ਗੀਤ ਗਾਇਓ।
ਐਨਕ ਵਾਲਾ ਗਾਵਾਂਗੇ, ਬਿਲਕੁਲ ਜੀ।
ਹਾਂਜੀ।
ਅਸੀਂ ਦੇਖੋ ਸਿੱਕੇ ਦੇ ਦੋ ਪਹਿਲੂ ਆ, ਉਹ ਗੁਲਾਬ ਸਿੱਧੂ ਆ ਤੇ ਮੈਂ ਕਮਾਲ ਸਿੱਧੂ ਆ।
ਹਾਂਜੀ ਬਿਲਕੁਲ।
ਵਧੀਆ ਗਾਉਂਦਾ ਖੈਰ।
ਹਾਂ, ਉਹ ਤਾਂ ਸੋਹਣਾ ਗਾਉਂਦੇ ਗਾਉਂਦੇ, ਤੁਹਾਡੀ ਬਹੁਤ ਸੁਰੀਲੀ ਆਵਾਜ਼ ਹੈ।
ਵਧੀਆ ਗਾਉਂਦਾ। ਹਾਂ ਜੀ, ਅਸੀਂ ਸਾਨੂੰ ਤਾਂ ਫਿਰ ਲੋਕ ਸੁਪਰ ਡੁਪਰ ਹਿੱਟ ਮੰਨਦੇ ਆ ਨਾ ਜੀ।
ਸਹੀ ਗੱਲ ਹੈ, ਪਹੁੰਚੇ ਹੋਏ ਕਲਾਕਾਰ ਅੱਜ ਸਾਡੇ ਕੋਲ ਪਹੁੰਚੇ ਨੇ।
ਹੈਂ, ਹਾਂ ਬਿਲਕੁਲ ਬਿਲਕੁਲ।
ਚਲੋ ਜੀ।
ਹਾਂ, ਅੱਲੜੇ ਤੂੰ ਹਜੇ ਐਨਕ ਨਾ ਲਾ ਲਿਆ ਕਰ, ਅੱਖੀਆਂ ਦੇ ਵਿੱਚ ਨਾ ਤੂੰ ਤੱਕਨੀ, ਅੱਖੀਆਂ ਦੇ ਵਿੱਚ ਨਾ ਤੂੰ ਤੱਕਨੀ, ਅੱਖ ਨਾਲ ਅੱਖ ਤੂੰ ਹਾਏ, ਅੱਖ ਨਾਲ ਅੱਖ ਤੂੰ ਮਿਲਾਉਣੇ ਜੋਗੀ ਹੋਈ ਨੀ, ਹਾਏ ਨੀ ਤੂੰ ਅੱਖੀਆਂ ਦੇ ਵਿੱਚ ਤੱਕ ਲੈ, ਅੱਖਾਂ ਵਿੱਚ ਅੱਖ ਤੂੰ ਮਿਲਾਉਣੇ ਜੋਗੀ ਹੋਈ
ਵਾਹ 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 ਵਾਹ। ਵਾਹ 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 ਵਾਹ। ਵਾਹ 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 ਵਾਹ। ਵਾਹ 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 ਵਾਹ।
ਵਾਹ ਵਾਹ, ਕਿਆ ਬਾਤਾਂ ਨੇ, ਕਿਆ
ਨੀ, ਅੱਖੀਆਂ ਚ ਵਸ ਤੂੰ
ਕਿਆ ਬਾਤਾਂ ਨੇ, ਕਿਆ
ਬਾਤਾਂ ਨੇ,
ਮਿਲਾਉਣੇ ਜੋਗੀ ਹੋਈ
ਬਾਤਾਂ।
ਵਾਹ ਜੀ।
ਨੀ।
ਕਮਾਲ ਸਿੱਧੂ ਜੀ, ਕਮਾਲ ਹੀ ਕਰਤੀ ਤੁਸੀਂ ਤਾਂ, ਜਮਾ ਸਿਰਾ ਹੀ ਲਾਤਾ।
ਉਸਤਾਦ ਤੇਰੀ ਲਾਤਾ।
ਹਾਂ, ਅੱਖਾਂ ਵਿੱਚ ਤੂੰ ਕਮਾਲ।
ਬਹੁਤ ਸੋਹਣਾ ਗਾਇਆ ਤੁਸੀਂ। ਕਮਾਲ ਸਿੱਧੂ ਜੀ, ਤੁਹਾਡੀ ਤੂੰਬੀ ਦੇ ਮਣਕੇ ਡਿੱਗੀ ਜਾਂਦੇ ਨੇ।
ਹੂੰ।
ਉਹ ਤੈਨੂੰ ਕਿਹਾ ਸੀ ਯਾਰ, ਤੂੰ ਬੇਇੱਜ਼ਤੀ ਕਰਾਈ ਜਾਂਦਾ ਗਾ।
ਆ ਚੱਕੋ ਜੀ ਮਾੜਾ ਜੋੜ।
ਉਸਤਾਦ ਮੰਗਵਾਈ ਆ ਉਹ ਮੈਂ ਤੂੰ ਵੀ ਆਉ ਜੀ ਵੀ ਕਦੇ ਦਿਨ ਚ।
ਮੇਰੀ ਗੱਲ ਸੁਣੋ ਕਮਾਲ ਜੀ, ਤੁਸੀਂ ਅਖਾੜੇ ਦੇ ਇੰਨੇ ਪੈਸੇ ਲੈਂਦੇ ਹੋ, ਤੁਸੀਂ ਤੂੰਬੀ ਮਹਿੰਗੀ ਜਿਹੀ ਰੱਖੋ।
ਤੂੰਬੀ ਦਾ ਨਾ ਇਹ ਬਹੁਤ ਮਹਿੰਗੀ ਆ, ਹੁਣ 200-250 ਗਾਣਾ ਗਾ ਦਿੰਦੇ ਇੱਕ ਦਿਨ ਦੇ ਵਿੱਚ। ਹੁਣ ਜਦੋਂ ਆਹ ਤਾਰ ਤੇ ਐਂ ਉਂਗਲ ਮਾਰੀ ਗਈ, ਤਾਰ ਕਿੱਥੇ ਕੱਢੂ, ਟੁੱਟ ਜਾਂਦੀ ਹੈ ਨਾ ਜੀ।
ਹਾਂ, ਮਣਕੇ ਡਿੱਗ ਜਾਂਦੇ ਆ, ਸਹੀ ਗੱਲ ਹੈ ਜੀ ਤੁਹਾਡੀ, ਹੋ ਸਕਦਾ।
ਜਿਹੜੇ ਜਿਹੜੇ ਕਲਾਕਾਰ ਦੀ ਤੂੰਬੀ ਐ ਹੁੰਦੀ ਹੋਵੇ, ਉਹ ਇਹਦਾ ਮਤਲਬ ਸੁਪਰ ਡੁਪਰ ਹਿੱਟ ਆ, ਉਹਦਾ ਕੰਮ ਫੁੱਲ ਚੱਲਦਾ ਹੈਗਾ। ਹੈਂ, ਐਦਾਂ
ਹਾਂ, ਅੱਛਾ, ਤਾਂ ਕਰਕੇ ਤੁਹਾਡਾ ਕੰਮ ਫੁੱਲ ਚੱਲ ਰਿਹਾ ਹੈ ਨਾ।
ਅਸੀਂ ਤਾਂ 20-20 ਤਾਰਾਂ ਤੋੜ ਦਿੰਦੇ ਆ, ਇੰਨੀ ਤਾਰ ਦਾ ਗੁੱਛਾ ਨਾਲ ਰੱਖਦੇ ਹਾਂ ਅਸੀਂ।
ਬਹੁਤ ਕਰਮਾਂ ਵਾਲੀ ਤੂੰਬੀ ਹੈ ਫਿਰ ਤਾਂ। ਅੱਛਾ, ਚਲੋ ਵਧੀਆ ਗੱਲ ਹੈ।
ਹਾਂ ਹਾਂਜੀ ਹਾਂਜੀ।
ਚਲੋ ਆਏਂ ਨਾ, ਜਦੋਂ ਵੀ ਚੱਲ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਹੀ ਕਰ ਲੈਂਦੇ ਇਹਨੂੰ।
ਹੋਰ ਤੁਸੀਂ ਹੋਰ ਫਰਮਾਇਸ਼ ਕਰੋ ਗਾਣੇ ਦੀ।
ਨਹੀਂ, ਗਾਣੇ ਤੁਹਾਡੇ ਬਹੁਤ ਸੋਹਣੇ ਨੇ ਬਈ, ਮੈਂ ਐਡੀ ਸੁਰੀਲੀ ਆਵਾਜ਼ ਕਿਸੇ ਦੀ ਨਹੀਂ ਸੁਣੀ, ਇੰਨੀ ਸੋਹਣੀ ਆਵਾਜ਼।
ਦੇਖੋ ਜੀ, ਦੇਖੋ ਜੀ, ਅਸੀਂ ਮਾਣ ਨਹੀਂ ਕਰਦੇ। ਮੈਂ ਮਾਣ ਨਹੀਂ ਕਰਦੇ।
ਉਹ ਮਾਣ ਤਾਂ ਕਿਸ ਗੱਲ ਦਾ ਜੀ, ਇਹ ਤਾਂ ਪਰਮਾਤਮਾ ਵੱਲੋਂ ਦਿੱਤੀ ਹੋਈ ਆ
ਹੁਣ ਮੈਂ ਇੰਨਾ ਵਧੀਆ ਕਲਾਕਾਰ ਹਾਂ, ਸੁਪਰ ਡੁਪਰ ਕਹਿੰਦਾ ਕਹਾਉਂਦਾ, ਮੰਨੀ ਪਰਮੰਨੀ ਦਾ ਕਲਾਕਾਰ ਹਾਂ ਮੈਂ, ਹੈ ਨਾ ਜੀ।
ਜੀ। ਬਿਲਕੁਲ।
ਅਸੀਂ ਬਾਊਂਸਰ ਵੀ ਨਹੀਂ ਰੱਖਦੇ।
ਅੱਛਾ ਜੀ,
ਬਿਲਕੁਲ ਜੀ। ਹੁਣ ਅਸੀਂ ਬਾਊਂਸਰ ਕਿਉਂ ਰੱਖੀਏ? ਅੱਧੇ ਤਾਂ ਨਾ ਪ੍ਰੋਗਰਾਮਾਂ ਦੇ ਵਿੱਚ ਸਾਡੇ ਪਿੱਛੇ ਲੜਾਈ ਹੋ ਜਾਂਦੀ ਹੈ ਫੋਟੋਆਂ ਕਰਾਉਣ ਦੇ ਮਾਰੇ ਪਿੱਛੇ।
ਸਹੀ ਗੱਲ ਹੈ ਜੀ, ਬਿਲਕੁਲ।
ਹੈਂ ਜੀ।
ਪਰ ਬਾਉਂਸਰ ਤੁਹਾਨੂੰ ਰੱਖਣੇ ਚਾਹੀਦੇ ਆ, ਕਿਉਂਕਿ ਪਹੁੰਚੇ ਹੋਏ ਕਲਾਕਾਰ ਹੋ ਤੁਸੀਂ, ਬਹੁਤ ਮਹਾਨ ਸ਼ਖਸੀਅਤ ਹੋ।
ਹੁਣ ਅਸੀਂ ਰੱਖਾਂਗੇ।
ਐਵੇਂ ਫਿਰ ਤੁਹਾਨੂੰ ਪਤਾ ਹੀ ਹੈ ਨਾ ਲੋਕਾਂ ਦਾ, ਜਦੋਂ ਕੋਈ ਫੇਮਸ ਹੋ ਜਾਂਦਾ ਥੋੜਾ ਜਿਹਾ, ਇਸ ਕਰਕੇ ਬਾਉਂਸਰ ਜ਼ਰੂਰ ਰੱਖੋ।
ਬਿਲਕੁਲ ਜੀ ਬਿਲਕੁਲ। ਹੁਣ ਅਸੀਂ ਰੱਖਾਂਗੇ। ਅਮਰੀਕੇ ਜਾਣਾ ਸੀ, America, Canada, UP, Bihar, Toronto,
ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ।
ਇੰਨੇ ਦੂਰ ਦੂਰ ਦੇ ਬੁੱਕ ਹੋਏ ਪਏ ਨੇ ਸਾਡੇ ਕੋਲ ਪ੍ਰੋਗਰਾਮ।
ਅੱਛਾ ਅੱਛਾ, ਉਧਰਲੀ ਸਾਈਡ ਵੀ ਜਾਂਦੇ ਹੋ ਤੁਸੀਂ, ਵਾਹ ਜੀ ਵਾਹ, ਕਿਆ ਬਾਤ ਹੈ।
ਬਿਲਕੁਲ ਹੀ ਦਿਮਾਗ 'ਤੇ ਇੰਨੀ ਜ਼ਿਆਦਾ ਟੈਨਸ਼ਨ ਆ ਨਾ ਇਹ ਵੀ ਲੋਕਾਂ ਨੂੰ ਪ੍ਰੋਗਰਾਮ ਹੁਣ ਐਡਵਾਂਸ। ਤੁਸੀਂ ਯਕੀਨ ਮੰਨੋਗੇ, ਫੋਨ ਆਇਆ ਪਰਸੋਂ ਕਿਸੇ ਦਾ, 6 ਮਹੀਨੇ ਵਿਆਹ 'ਚ ਪਏ ਨੇ, ਕਹਿੰਦਾ ਸਾਡਾ, ਉਹਨਾਂ ਨੂੰ ਪਤਾ ਸੀ ਵੀ ਬੁਕਿੰਗ ਬਹੁਤ ਰਹਿੰਦੀ ਹੈ, 6 ਮਹੀਨੇ ਪਹਿਲਾਂ ਐਡਵਾਂਸ ਕਰਵਾਉਂਦੇ ਆ ਜੀ ਸਾਨੂੰ, ਬੁੱਕ ਕਰਦੇ ਆ।
ਹੂੰ। ਅੱਛਾ ਅੱਛਾ, ਬਹੁਤ ਚੰਗੀ ਗੱਲ ਹੈ ਫਿਰ ਤਾਂ।
ਹਾਂਜੀ ਹਾਂਜੀ,
ਚਲੋ ਕੋਈ ਨਾ, ਆਪਣੇ ਵੀ ਮੈਰਿਜ ਆ ਰਹੀ ਹੈ ਜੀ ਮੇਰੇ ਬ੍ਰਦਰ ਦੀ, ਤੇ ਹੋ ਸਕੇ ਤਾਂ।
ਬਿਲਕੁਲ ਜੀ। ਨਾ ਨਾ, ਕੋਈ ਚੱਕਰ ਹੀ ਨਹੀਂ ਜੀ, ਸਾਨੂੰ ਬਸ ਤੁਸੀਂ ਤਰੀਕ ਲਿਖਾ ਦਿਓ, ਅਸੀਂ ਪਹੁੰਚ ਜਾਂਗੇ।
ਹਾਂ ਹਾਂ, ਤੁਹਾਡੇ ਜ਼ਿਆਦਾ ਫਿਰ ਬੁਕਿੰਗ ਚੱਲਦੀ ਹੈ ਨਾ, ਅਸੀਂ ਐਡਵਾਂਸ ਤੁਹਾਨੂੰ ਇੱਕ ਮਹੀਨਾ ਪਹਿਲਾਂ ਦੱਸ ਦਾਂਗੇ।
ਹਾਂ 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 ਜੀ, ਬਿਲਕੁਲ।
ਠੀਕ ਹੈ ਜੀ।
ਹੋਰ ਕੋਈ ਗਾਣਾ ਇਹ ਮੁੰਡਾ ਸਿੱਖੀ ਜਾਂਦਾ, ਇਹਨੂੰ ਪਹਿਲਾਂ ਤਾਂ ਲਿਖਣਾ ਸਿਖਾਈਦਾ ਸੀ ਵੀ ਲਿਖਣਾ ਉੱਚਾ ਨਹੀਂ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਹੁਣੇ ਹੁਣੇ ਤਾਂ ਤੁਸੀਂ ਕਹਿ ਰਹੇ ਸੀ ਕਮਾਲ ਜੀ ਵੀ ਇਹ ਸਟੋਰੀਆਂ, ਸੌਰੀ, ਗਾਣੇ ਲਿਖਦਾ ਹੈ, ਤੇ ਹੁਣ ਕਹਿੰਦੇ ਲਿਖਣਾ ਸਿਖਾਉਣਾ ਹੈ, ਇਹ ਗੱਲ ਕਿੱਧਰ ਨੂੰ ਜਾਂਦੀ ਹੈ?
ਇਹ I think so kindly grant me leave for one day yesterday with your information, so kindly song. ਸਮਝ ਆਇਆ? ਨਹੀਂ ਆਇਆ ਤੁਹਾਡੀ ਗੱਲ ਸਮਝ?
ਨਹੀਂ ਨਹੀਂ, ਸਮਝ ਆ ਗਿਆ ਵੀ ਜਦੋਂ ਮੈਂ ਬਿਮਾਰ ਹੁੰਨਾ, ਤੁਹਾਡੇ ਕਹਿਣ ਦਾ ਮਤਲਬ
ਦੇਖੋ, ਹਾਂ ਬਿਲਕੁਲ ਬਿਲਕੁਲ,
ਹਾਂ ਹਾਂ,
ਬਿਮਾਰ ਹੁੰਨਾ, ਮੈਂ ਬੋਲੀ ਜਾਂਦਾ, ਉਵੇਂ ਮੈਂ ਲਿਖੀ ਜਾਂਦਾ।
ਲਿਖਣਾ।
ਹਾਂ ਬਿਲਕੁਲ ਬਿਲਕੁਲ।
ਓਕੇ ਓਕੇ ਓਕੇ, ਨਹੀਂ ਸਮਝ ਗਿਆ, ਸਮਝ।
ਇਹ ਇੱਦਾਂ ਫਿਰ ਲਿਖੀਦਾ ਨਾ ਸਾਰੀਆਂ, ਮਤਲਬ ਅਸੀਂ ਕਿਹੜੀ ਸਟੇਟ ਆ, ਪੰਜਾਬ, ਹਰਿਆਣੇ ਦੀ, ਇੰਡੀਆ ਦੀ।
ਅੱਛਾ, ਨਹੀਂ ਤੁਸੀਂ ਆਪ ਹੀ ਲਿਖਦੇ ਹੋ।
ਹਾਂਜੀ, ਭੋਜਪੁਰੀ ਸਾਰੇ ਗਾਣੇ ਗਾਈਦੇ ਆ ਜੀ।
ਅੱਛਾ, ਗੁੱਡ। ਅੱਛਾ, ਭੋਜਪੁਰੀ ਵੀ ਗਾ ਲੈਂਦੇ ਹੋ, ਵਾਹ ਕਮਾਲ ਦੀ ਗੱਲ ਹੈ।
ਹਾਂ ਹਾਂਜੀ ਹਾਂਜੀ, ਸੁਣਾ ਦਿੰਦੇ ਆ,
ਲੈ ਆਪਣੇ ਦਰਸ਼ਕਾਂ ਨੂੰ ਹੁਣ ਤੁਸੀਂ ਭੋਜਪੁਰੀ ਗਾਣਾ ਸੁਣਾਓ, ਸੁਣੋ ਫਿਰ ਸਾਰੇ ਸੁਣਾਓ।
ਸੁਣਾ ਦਿੰਦੇ, ਸੁਣਾ। ਹਰਿਣ ਕੁਟੂ ਮੜਕਾਣੀ ਕਰ, ਰਿਣ ਕੁੜੂ ਮੜਕਾਣੀ ਰਰੇ ਹੱਲੀ ਯਾਰ ਮਚਕਾ, ਛੋਰਾ ਖਮਰ ਕੇ ਨਿਕਲਾਰ, ਛੋਰਾ ਖਮਨ ਕਰ ਕਰਾਰ, ਨਿਮਰ ਥੋ ਨਿਹਾ ਇਵਲ ਹੀਵਲ ਹੈ,
ਵਾਹ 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 ਵਾਹ, क्या बात है, क्या बात है।
ਅਰੇ ਵਾਹ,
ਵਾਹ ਵਾਹ ਵਾਹ, क्या बात है, क्या बात।
ਇਵਲ ਹੀਵਲ ਹੈ।
ਕਿਆ ਬਾਤ ਨੇ ਕਮਾਲ ਜੀ, ਤੁਸੀਂ ਤਾਂ ਸੱਚੀ ਕਮਾਲ ਕਰਤੀ। ਤੁਹਾਡਾ ਨਾਂ ਨਾ ਸੱਚੀ ਸੋਚ ਕੇ ਰੱਖਿਆ ਕਮਾਲ ਸਿੱਧੂ।
ਸਿੱਧੂ।
ਇਹ ਭੋਜਪੁਰੀ ਗਾਣਾ ਤਾਂ ਵੀ ਨਹੀਂ ਗਾ ਸਕਦਾ ਕੋਈ, ਉਹ ਤਾਂ ਭੋਜਪੁਰੀ ਵਾਲੀ ਗਾ ਸਕਦੇ ਨੇ।
ਹਿੰਦੀ, ਹਿੰਦੀ ਜੀ, ਹਾਂ ਹਿੰਦੀ ਸੁਣਾ ਦੇ।
ਹਿੰਦੀ ਵੀ ਸੁਣਾ ਦਿਓ ਫਿਰ।
ਹਿੰਦੀ ਸੁਣਾ, ਮਰਾਠੀ।
ਮਰਾਠਾ ਵੀ ਹੁੰਦਾ, ਮਰਾਠਾ ਨਾ।
ਅੱਛਾ, ਕਿਆ ਬਾਤ ਹੈ ਜੀ, ਲਓ ਜੀ ਸੁਣੋ।
ਹਰੀ ਗੁਣ ਕਰ ਕੱਲਾ ਪਰ ਕਚਲੇ ਇਰਿਸ ਨਿਗੋਲਹਾ ਇਲਵਲ ਹੈ, ਅਰੇ ਬਰੇ ਕਰ ਕਰੇ ਪਰੇ, ਅਰੇ ਕਰੇ ਪਰ ਕਰੇ, ਅਰੇ ਹੱਸ। ਮਰਾਠਾ ਸੁਣਾ ਦਿੰਦੇ ਆ ਜੀ।
ਜੋ ਅਸੀਂ ਕੋਈ ਹੋਰ ਸੁਣਾ ਦਿਓ, ਹਿੰਦੀ ਸੁਣਾ ਦਿਓ।
हर नैनों में आंखें, आंखें में नैने, नैनों में आंखें, अरे पैरों में झांझरा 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 छनके, बिंदिया खनके, अरे चूड़ी खनके, चूड़ी खनके, चूड़ी
ਵਾਹ ਕਿਆ ਬਾਤ ਹੈ।
ਵਾਹ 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 ਵਾਹ
खनके, अरे काजल आंखों में डाले, काजल आंखों में डाले, हा हा हा, ले ले दिल में सने।
ਵਾਹ ਵਾਹ ਵਾਹ, क्या बात है, क्या बात है, क्या
ਲਓ ਜੀ ਦੋਸਤੋ, ਹੁਣ ਤੁਸੀਂ ਦੇਖ ਹੀ ਚੁੱਕੇ ਹੋ ਕਿੰਨੀ ਸੋਹਣੀ ਆਵਾਜ਼ ਦੇ ਵਿੱਚ ਕਮਾਲ ਸਿੱਧੂ ਜੀ ਨੇ ਗਾਣੇ ਗਾਏ। ਭੋਜਪੁਰੀ, ਮਰਾਠੀ 'ਚ ਵੀ ਗਾ ਗਏ, ਹਿੰਦੀ ਤੇ ਪੰਜਾਬੀ, ਤੇ ਬਾਕੀ ਜਿਹੜੇ ਹੁਣ ਤੁਹਾਨੂੰ ਆਉਂਦੇ ਨੇ ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਸੁਣਾ।
ਅੰਗਰੇਜ਼ੀ ਸੁਣਾਉਂਦੇ ਆ।
ਇੰਗਲਿਸ਼ Song ਸੁਣਾਓ।
ਹਾਂ,
ਓਏ idiot guy, kindly grant me just Anybody, if you so much, if you so much give me want Richard himself, that you are, that your kindly information the state.
ਵਾਹ, ਕੀ ਬਾਤ! ਵਾਹ ਵਾਹ!
Ho ho, today one today I
ਵਾਹ,
ਵਾਹ ਵਾਹ,
himself
ਕਿਆ ਬਾਤਾਂ ਨੇ!
ਕਿਆ ਬਾਤ!
don't want Richard himself, don't want Richard my himself.
ਓ my God, ਇੰਨੇ ਸੋਹਣੀ ਆਵਾਜ਼! ਬਸ ਜੀ,
ਵਾਹ ਵਾਹ ਵਾਹ, ਕਿਆ ਬਾਤ!
ਵਾਹ।
ਮੰਨ ਗਈ ਕਮਾਲ ਸਿੱਧੂ ਜੀ, ਤੁਸੀਂ ਤਾਂ ਹਰ ਇੱਕ ਤਰ੍ਹਾਂ ਦੀ ਕਲਾ ਤੁਹਾਡੇ 'ਚ ਤਾਂ। ਹੁਣ ਹੋਰ ਕਿਹੜਾ ਸੌਂਗ ਆਉਂਦਾ? ਕਿਹੜੇ?
ਗੁਜਰਾਤੀ ਸੁਣਾ, ਗੁਜਰਾਤੀ।
ਅੱਛਾ, ਗੁਜਰਾਤੀ ਵੀ ਸੁਣਾ ਦੋਗੇ?
ਹਾਂ ਹਾਂਜੀ।
ਚਲੋ ਸੁਣਾਓ ਫਿਰ, ਕੋਈ ਰਹਿ ਨਾ ਜਾਵੇ ਭਾਈ, ਗੁਜਰਾਤੀ ਵੀ ਸੁਣਾ ਦਿਓ।
ਇੰਚਲੂ ਕੰਚਲੂ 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 ਸ਼ਿੰਚੂ ਚੰਬਿੰਗਲੂ ਪੀਂ ਜੁਪਲੇ ਪਲਿੰਚਲੰ ਚਪੜੇ ਟ੍ਰਿੰਚਲੀ ਪਲਿੰਚਲੀ ਪਲਿੰਚਲੀ ਟਿੰਚਲੀ
ਵਾਹ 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 ਵਾਹ, ਕਿਆ
ਵਾਹ ਬਈ,
ਹਿੰਚੂ ਜੂ
ਬਾਤ ਹੈ, ਕਿਆ ਬਾਤ ਹੈ,
ਕਿਆ ਬਾਤਾਂ ਨੇ!
ਪਲੈਂਟਰੈਨ ਟੁੱਲੇ ਜੁਕਲੇ ਜਾਏ ਗੁਲ ਚੰਚਲੂ ਛੈ।
ਲਓ ਦਰਸ਼ਕੋ, ਦੇਖੀ ਜਾਓ ਕਿੰਨੇ ਸੋਹਣੇ Song ਨੇ ਇਹਨਾਂ ਦੇ। ਹੋਰ ਕਿਹੜਾ ਆਉਂਦਾ ਜੀ ਤੁਹਾਨੂੰ?
ਚਾਈਨਾ ਚ।
ਅੱਛਾ, ਚਾਈਨਾ। ਲਓ ਵੀ ਚਾਈਨਾ ਵਾਲਾ ਵੀ ਸੁਣੋ ਜੀ ਫਿਰ।
ਐ ਕਣਕਾਣ ਚਣੀ ਨੇ ਮੈਂ ਤਲਕ ਹਨ ਮਲੇ ਲੈ ਰੇ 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 ਬਰੇਕਾ ਹਨੀ ਚੁਹਾਰੇ ਬਰਚਣੀ ਗੜੀ ਤੁਮਨੇ ਲੇਰੀ ਬਲ ਕਟਿਆ ਸ਼ਮਨੇ
ਵਾਹ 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 ਵਾਹ, ਕਿਆ ਬਾਤ ਹੈ,
ਵਾਹ
ਜੋਣੇ
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ,
ਜੀ, ਲਓ ਜੀ, ਬਹੁਤ ਸੋਹਣਾ, ਬਹੁਤ ਸੋਹਣਾ,
ਸ਼ੂਮਨ।
ਬਹੁਤ ਸਿਰਾ ਸੌਂਗ ਹੈ।
ਬਹੁਤ ਸੋਹਣਾ। ਕਮਾਲ ਸਿੱਧੂ ਜੀ, ਸੱਚੀ ਕਮਾਲ ਹੀ ਕਰੀ ਜਾਂਦੇ ਹੋ ਤੁਸੀਂ ਤਾਂ।
ਦੇਖੋ ਜੀ, ਸਾਰੀਆਂ ਸਟੇਟਾਂ ਦੇ ਮੈਨੂੰ ਲੋਕ ਜਾਣਦੇ ਆ, ਇਹੋ ਜਿਹਾ ਕੋਈ ਦੇਸ਼ ਨਹੀਂ ਹੋਣਾ ਵੀ ਜਿੱਥੇ ਮੈਨੂੰ ਸੁਣਦੇ ਨਹੀਂ ਹੋਣਗੇ।
ਲਓ ਜੀ, ਜਦੋਂ ਤੁਸੀਂ ਉਹਨਾਂ ਦੀ ਭਾਸ਼ਾ ਦੇ ਵਿੱਚ ਗਾਣਾ ਸੁਣਾਉਂਦੇ ਹੋ, ਜਾ ਕੇ ਉਧਰਲੇ ਸਟੇਟ 'ਚ ਤੁਸੀਂ ਅਖਾੜਾ ਲਾਉਂਦੇ ਹੋ, ਤਾਂ ਫਿਰ ਪਿਆਰ ਤਾਂ ਤੁਹਾਨੂੰ ਮਿਲੂਗੀ ਨਾ।
ਉਧਰ ਨਾ ਜੀ ਆਈ ਪਿਆਰ ਕੀ, ਵਿਰੋਧ ਕਰਦੇ ਆ। ਵਿਰੋਧ ਪੁੱਛੋ ਕਿਉਂ?
ਅੱਛਾ, ਵਿਰੋਧ ਕਿਉਂ ਕਰਦੇ ਨੇ?
ਮੰਨ ਲਓ ਮੈਂ ਗੁਜਰਾਤ ਦੀ ਕਿਸੇ ਸਟੇਟ 'ਚ ਮੇਰਾ ਗਾਣਾ ਚੱਲ ਗਿਆ, ਠੀਕ ਹੈ ਜੀ, ਜਿਹੜੇ ਉੱਥੋਂ ਦੇ ਕਲਾਕਾਰ ਆ ਉਹਨਾਂ ਨੂੰ ਐਂ ਹੋ ਜਾਂਦਾ ਵੀ ਇਹ ਪੰਜਾਬੀ ਵੀ ਇੱਦਾਂ ਹੋ ਜਾਂਦੇ ਆ,
ਅੱਛਾ ਅੱਛਾ, ਸਮਝ ਗਈ, ਮਤਲਬ ਜੈਲਸ ਫੀਲ ਕਰਦੇ ਨੇ,
ਹਾਂ,
ਬੈਲੈਂਸ ਫੀਲ ਕਰਦੇ
ਜੈਲਸ
ਹਾਂਜੀ ਹਾਂਜੀ ਹਾਂਜੀ।
ਆ।
ਕਰਦੇ ਨੇ। ਓਕੇ ਓਕੇ, ਸਮਝ ਗਈ, ਹੁੰਦਾ ਜੀ।
ਹੁਣ ਦੇਖੋ ਜੀ, ਕਮਾਲ ਆਪਾਂ ਨੂੰ ਰੱਬ ਨੇ ਦਿੱਤੀ ਆ ਬਖਸ਼ਿਸ਼, ਕਮਾਲ ਸਿੱਧੂ, ਤਾਈਓ ਮੇਰਾ ਨਾਂ ਕਮਾਲ ਪਿਆ ਗਾ।
ਬਖਸ਼ਿਸ਼ ਦਿੱਤੀ ਹੈ। ਨਹੀਂ ਨਹੀਂ, ਤੁਸੀਂ ਜਾ ਕੇ ਲਾਇਆ ਕਰੋ, ਬਾਹਰਲੀਆਂ ਸਟੇਟਾਂ 'ਚ ਵੀ ਜਾ ਕੇ ਲਾਇਆ ਕਰੋ ਆਪਣਾ।
ਬਿਲਕੁਲ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਇਹ ਤੋਂ ਪੁੱਛੋ ਜੀ, ਅਸੀਂ ਬਾਗੇ ਕਿਹੜੇ ਦੇਸ਼ ਗਏ ਸੀ? ਆਪਣਾ ਥਾਈਲੈਂਡ।
ਉਧਰ ਥਾਈਲੈਂਡ, ਥਾਈਲੈਂਡ।
ਥਾਈਲੈਂਡ ਗਏ ਸੀ। ਉੱਥੇ ਭਾਈ ਸਾਨੂੰ ਜਹਾਜ਼ 'ਤੇ ਲੈ ਗਏ ਸਾਨੂੰ ਦੋਨਾਂ ਨੂੰ, ਵੀ ਮੈਂ ਮਤਲਬ ਤੁਹਾਨੂੰ ਪਤਾ ਵੱਡਾ ਕਲਾਕਾਰ ਸੀ।
ਹਾਂ, ਤੁਸੀਂ ਲਿਜਾ ਸਕਦੇ ਨੇ, ਬਹੁਤ ਪਹੁੰਚੇ ਹੋਏ ਹੋ।
ਪੁਲਿਸ ਭੇਜਤੀ ਨਾਲ, ਪੁਲਿਸ ਭੇਜਤੀ। ਇਹ ਮੈਨੂੰ ਕਹਿੰਦਾ ਆਪਾਂ ਨੂੰ ਤਾਂ ਪੁਲਿਸ ਨੇ ਫੜ ਲਿਆ। ਮੈਂ ਕਿਹਾ ਆਪਾਂ ਕਿਹੜਾ ਡੌਂਕੀ ਲਾਉਣ ਆਏ ਆ ਇੱਥੇ, ਪਤਾ ਪ੍ਰੋਗਰਾਮ ਨਾ।
ਸਹੀ ਗੱਲ ਹੈ।
ਉਹਦੇ ਪੁਲਿਸ ਦੀ ਕਿਸੇ ਦੀ ਰਿਟਾਇਰਮੈਂਟ ਸੀਗੀ ਭਈ। ਉੱਥੇ ਗਾਣੇ ਗਾਏ ਗਾਣੇ, ਮੈਂ ਕਹਿੰਦਾ ਜੀ ਸਾਨੂੰ ਕਹਿੰਦੇ ਵੀ ਹੋਰ ਗਾਓ, ਹੋਰ ਗਾਓ, ਹੋਰ ਗਾਓ। ਅਸੀਂ 7 ਦਿਨ 7 ਰਾਤਾਂ ਨਾ ਸੁੱਤੇ, ਦਿਨ ਰਾਤ ਗਾਈ ਗਏ, ਗਾਈ ਗਏ, ਗਾਈ ਗਏ।
ਅੱਛਾ।
ਤੇ ਤੂੰਬੀ ਸਾਡੀ ਇੱਥੋਂ ਘਸ ਗਈ ਸੀ ਇੱਥੋਂ,
ਅੱਛਾ, ਫਿਰ ਤੁਸੀਂ ਤੂੰਬੀ ਕਾਫੀ ਸਾਰੀਆਂ ਰੱਖੋ ਨਾ।
ਐਂ ਕਰੇ ਕਿ ਤਾਂ ਘਸ ਗਈ ਜੀ ਤੂੰਬੀ।
ਨਹੀਂ, ਤੁਸੀਂ ਤੂੰਬੀ ਇੱਕੋ ਹੀ ਲਈ ਹੋਈ ਹੈ, ਹੋਰ ਹੈ ਨਹੀਂ?
ਇਹ ਤਾਂ ਜੀ ਅਮਰੀਕਾ ਤੋਂ ਆਈ ਹੋਈ ਹੈ। ਤੁਹਾਨੂੰ ਅਮਰੀਕਾ ਦਾ ਜਿਹੜਾ ਰਾਸ਼ਟਰਪਤੀ ਸੀ ਨਾ, ਉਦੋਂ ਪ੍ਰੋਗਰਾਮ ਲਾਏ ਸੀ, ਉਹਨੇ ਸਾਨੂੰ ਦੇ ਦਿੱਤੀ।
ਅੱਛਾ, ਗਿਫਟ ਕੀਤੀ ਹੈ।
ਗਿਫਟ ਕਰੀ ਹੈ ਜੀ। ਇਸ ਕਰਕੇ ਹਾਂ, ਇਹ ਥੋੜਾ ਨਾ ਸਮਾਨ ਵੀ ਤਾਂ ਅਮਰੀਕਾ ਤੋਂ ਹੀ ਮਿਲਦਾ।
ਚਲੋ ਜੀ, ਮੈਨੂੰ ਤੁਹਾਡੀ ਆਵਾਜ਼ ਬਹੁਤ ਸੋਹਣੀ ਲੱਗੀ ਤੇ ਦਰਸ਼ਕਾਂ ਨੂੰ ਵੀ ਸੋਹਣੀ ਲੱਗੀ। ਦੇਖੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਹੋਰ ਕਿਹੜੀ ਭਾਸ਼ਾ ਰਹਿ ਗਈ, ਰਹਿੰਦੀ ਹੈ ਕੋਈ?
ਹੋਰ ਬਥੇਰੀਆਂ ਭਾਸ਼ਾ ਦਾ ਜੀ, ਮੈਨੂੰ ਕੋਈ ਲੱਗਦਾ 34 35 ਭਾਸ਼ਾ ਚ ਮੈਂ ਗਾ ਲੈਂਦਾ ਜੀ।
ਚਲੋ ਕੋਈ ਗੱਲ ਨਹੀਂ ਜੀ, ਇਹਨਾਂ ਨਾਲ ਮੁਲਾਕਾਤ ਆਪਣੀ ਹੁੰਦੀ ਰਹੂਗੀ ਤੇ ਤੁਸੀਂ ਬਣੇ ਰਹੋ, ਜੁੜੇ ਰਹੋ ਸਾਡੇ ਨਾਲ ਤੇ ਤੁਹਾਨੂੰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਵਧੀਆ ਤੋਂ ਵਧੀਆ ਸੋਹਣੇ ਸੋਹਣੇ Song ਸੁਣਨ ਨੂੰ ਮਿਲਣਗੇ। ਤੇ ਹੋਰ ਸੁਣਾਓ ਜੀ।
ਹੋਰ ਕੁਛ ਮਾੜਾ, ਹੋਰ ਤੁਸੀਂ ਸਾਡਾ ਪੁੱਛੋ, ਸਫ਼ਰ ਪੁੱਛੋ, ਕਿਵੇਂ ਕੁਛ ਜੋ ਮਰਜ਼ੀ ਪੁੱਛੋ ਜੀ। ਬਿਜ਼ਨਸ ਸਾਡੇ ਬਹੁਤ ਬਿਜ਼ਨਸ ਵੀ ਨੇ।
ਹੋਰ ਕੋਈ ਕੰਮ ਵੀ ਕਰਦੇ ਹੋ ਕਲਾਕਾਰੀ ਤੋਂ ਬਿਨਾਂ?
ਇਹ ਮੁੰਡੇ ਦਾ ਬਿਜ਼ਨਸ ਹੈ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਇਹਨੂੰ ਬਿਜ਼ਨਸ ਪਾਇਆ, ਇਹ ਦੁਰਮਟਾਂ ਦਾ ਬਿਜ਼ਨਸ।
ਅੱਛਾ, ਦੁਰਮਟ ਮਤਲਬ ਦੁਰਮਟ?
ਦੁਰਮਟ। ਦੁਰਮਟ।
ਦੁਰਮਟ ਇਹ ਕਹਿੰਦਾ, ਮੈਨੂੰ ਕਹਿੰਦਾ ਵੀ ਉਸਤਾਦ ਜੀ ਕੋਈ ਮੈਂ ਬਿਜ਼ਨਸ ਚਲਾਉਣਾ ਸਾਈਡ 'ਤੇ, ਮੈਂ ਇਹਨੂੰ ਦੁਰਮਟ ਪਵਾਤੇ।
ਇਹ ਦੁਰਮਟ ਫਰਸ਼ ਕੁੱਟਣ ਵਾਲਾ ਦੁਰਮਟ?
ਹਾਂਜੀ, ਉਹ ਕਿਰਾਏ ਤੇ ਚੱਲਦੇ ਆਪਣੇ।
ਰੋੜੀ ਕੁੱਟਣ ਵਾਲਾ?
ਇਹਦੇ ਕਿਰਾਏ ਤੇ ਚੱਲਦੇ 6 ਅੱਜ ਦੀ ਘੜੀ 6 ਦੁਰਮਟਾਂ ਦਾ ਮਾਲਕ ਹੈ।
ਚਲੋ, ਦੇਖੋ ਜੀ, ਕੰਮ ਕੋਈ ਨਹੀਂ ਮਾੜਾ ਹੁੰਦਾ ਹਨਾ।
6 ਦੁਰਮਟ ਚੱਲਦੇ ਆ ਜੀ ਇਹਦੇ। ਜਦੋਂ ਚੱਲਦੇ ਆ ਧਰਤੀ ਦਮਕ ਉੱਠਦੀ ਆ।
ਚਲੋ ਵਧੀਆ ਗੱਲ ਹੈ ਜੀ। 6 ਦੁਰਮਟ?
ਹਾਂਜੀ।
ਕੀ ਬਾਤ ਹੈ।
ਕਿਰਾਏ ਤੇ ਦੁਰਮਟ ਖੜਾ ਨਹੀਂ ਰਹਿੰਦਾ।
ਕਾਰੋਬਾਰ ਤੁਹਾਡਾ ਵੀ ਬਹੁਤ ਤਕੜਾ ਹੈ।
ਬਹੁਤ ਤਕੜਾ।
ਹਾਂਜੀ ਹਾਂਜੀ।
ਇਹਨੂੰ ਦੋ ਦੁਰਮਟ ਪਾਏ ਸੀਗੇ, ਦੋ ਤੋਂ ਅੱਜ 6 ਦੀ 6 ਦੁਰਮਟਾਂ ਦਾ ਮਾਲਕ ਆ।
ਕਿਆ ਬਾਤ।
ਮਾਣ ਜਮਾ ਨਹੀਂ ਕਰਦਾ।
ਦੁਰਮਟ ਪਾਉਣਾ ਬਹੁਤ ਔਖਾ ਹੈ।
ਬਹੁਤ।
ਚਲੋ ਵਧੀਆ, ਅੱਗੇ ਪ੍ਰਮਾਤਮਾ ਤੁਹਾਡਾ ਕਾਰੋਬਾਰ ਚਲਾਊਗਾ।
ਇਹ ਮੈਨੂੰ ਕਹਿੰਦਾ ਮੇਰਾ ਨਾਂ ਦੁਰਮਟ ਮਾਨ ਹੀ ਰੱਖ ਦੇ, ਬਿਜ਼ਨਸਮੈਨ ਵੀ ਚੱਲੂ ਨਾਮ ਹੈ, ਦੁਰਮਟ ਮਾਨ ਵੀ ਠੀਕ ਆ।
ਠੀਕ ਆ, ਠੀਕ ਆ ਨਾ।
ਉਹਦਾ ਇਹ ਸਿਕੰਦਰ ਸਾਗਰ ਆ।
ਦੇਖੋ ਜੀ, ਨਾਮ ਤਾਂ
ਅਗਲੇ ਗੀਤਾਂ 'ਚ ਦੁਰਮਟ ਮਾਨ ਲਿਖਿਆ ਕਰੀ ਚੰਗਾ।
ਲਿਖਿਆ ਕਰੂੰਗਾ ਆਪਾਂ, ਉਹ ਟੌਪਿਕ ਲਿਖਣਾ ਹੈ।
ਹਾਂ, ਕਹਿੰਦੇ ਅੱਖੀਆਂ ਉਡੀਕਦੀਆਂ ਦੁਰਮਟ ਮਾਨ ਨੂੰ, ਸ਼ਾਇਰੀ ਵੀ ਆਉਂਦੀ ਆ ਜੀ ਸਾਨੂੰ। ਅੱਖੀਆਂ ਉਡੀਕਦੀਆਂ ਦੁਰਮਟ ਮਾਨ ਨੂੰ, ਅੱਖੀਆਂ ਉਡੀਕਦੀਆਂ ਦੁਰਮਟ ਮਾਨ ਨੂੰ, ਕੀ ਕਰੀਏ ਕੋਈ ਸੁਣਦਾ ਨਹੀਂ, ਕੀ ਕਰੀਏ ਕੋਈ ਸੁਣਦਾ ਨਹੀਂ ਹੋਰਾਂ ਦੇ ਗਾਣੇ, ਸਾਨੂੰ ਕੀ ਕਵੇ ਲੋਕ ਦੁਖੀ ਕਹਿੰਦੇ ਨੇ ਜਹਾਨ ਨੂੰ।
ਵਾਹ, ਕਿਆ ਬਾਤ। ਲਓ ਜੀ ਦੋਸਤੋ, ਸਾਡੇ ਕਮਾਲ ਸਿੱਧੂ ਸਿੰਗਰ ਤੁਹਾਨੂੰ ਕਿਵੇਂ ਲੱਗੇ, ਇਹ ਸਾਨੂੰ ਕਮੈਂਟਾਂ ਦੇ ਵਿੱਚ ਰਾਏ ਦਿਓ, ਠੀਕ ਹੈ?
ਹਾਂਜੀ, ਸਾਡਾ ਹੋਰ ਇਹ ਬ੍ਰੌਡਕਾਸਟ ਪ੍ਰੋਗਰਾਮ ਦੇਖਣਾ ਅਗਲਾ ਭਾਗ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਓ। ਸਾਡੇ ਕੋਲ ਮਟੀਰੀਅਲ ਬਹੁਤ ਮਤਲਬ ਪਿਆ।
ਬਹੁਤ ਜ਼ਿਆਦਾ, ਹਾਂ।
ਹਲੇ 500 ਗਾਣਾ ਤਾਂ ਇਹਨੇ ਲਿਖ ਰੱਖਿਆ।
ਇਸ ਤੋਂ ਬਾਅਦ ਤੁਸੀਂ ਹੋਰ ਭਾਸ਼ਾਵਾਂ ਦੇ ਵਿੱਚ ਵੀ ਆਪਦੀਆਂ ਬੋਲੀਆਂ, ਅਲੱਗ-ਅਲੱਗ Song ਸਿੱਖ ਕੇ ਆਇਓ ਤਾਂ ਕਿ ਅਸੀਂ ਦਰਸ਼ਕਾਂ ਨੂੰ ਸੁਣਾ ਦਈਏ ਅਗਲੀ ਮੁਲਾਕਾਤ ਦੇ ਵਿੱਚ।
ਅਗਲੇ ਭਾਗ 'ਚ ਪਾਵਾਂਗੇ।
ਕਮੈਂਟ ਜ਼ਰੂਰ ਕਰਨਾ ਤੁਹਾਨੂੰ ਇਹਦੀ ਆਵਾਜ਼ ਕਿਵੇਂ ਦੀ ਲੱਗੀ, ਠੀਕ ਹੈ?
ਹਾਂ, ਨਾਲੇ ਅਸੀਂ ਤੁੰਬੀ ਉਹ ਤੁਹਾਨੂੰ ਓਕੇ ਕਰਾ ਲਾਂਗੇ, ਠੀਕ ਕਰਾ ਲਾਂਗੇ।
ਕਮਾਲ ਸਿੱਧੂ ਦੀ ਆਵਾਜ਼ ਬਾਰੇ ਜ਼ਰੂਰ ਕਮੈਂਟ ਕਰਨਾ ਹੈ।
ਹਾਂਜੀ ਹਾਂਜੀ, ਧੰਨਵਾਦ ਜੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਸ਼ੁਕਰੀਆ।